ਪੰਜਾਬ ਦੇ ਵਿੱਚ ਅੱਜ ਸਵੇਰੇ ਵੱਡੀ ਵਾਰਦਾਤ ਵਾਪਰੀ ਹੈ। ਸ਼ਰੇਆਮ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਹੈ ਆਮ ਆਦਮੀ ਪਾਰਟੀ ਦਾ ਵਰਕਰ ਗੋਪੀ ਚੋਹਲਾ। ਜਿਸ ਤਰ੍ਹਾਂ ਵਾਰਨਿੰਗ ਫਿਲਮ ਦੇ ਵਿੱਚ ਦਿਖਾਇਆ ਗਿਆ ਸੀ ਕਿ ਕਿਵੇਂ ਫਾਟਕਾਂ ਦੇ ਉੱਤੇ ਗੱਡੀ ਰੁਕਦੀ ਹੈ, ਠੀਕ ਉਸੇ ਤਰ੍ਹਾਂ ਦਾ ਸੀਨ ਗੋਪੀ ਚੋਹਲਾ ਦੇ ਨਾਲ ਬਣਿਆ ਹੈ। ਤਾਂ ਫਾਟਕਾਂ ਦੇ ਉੱਤੇ ਗੱਡੀ ਰੁਕੀ ਸੀ, ਫਾਟਕ ਬੰਦ ਸਨ ਤੇ ਮੌਕਾ ਵੇਖ ਕੇ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਗੋਪੀ ਚੋਹਲਾ ਦੀ ਮੌਕੇ ਦੇ ਉੱਤੇ ਮੌਤ ਹੋ ਜਾਂਦੀ ਹੈ। ਗੋਇੰਦਵਾਲ ਫਤਿਹਾਬਾਦ ਫਾਟਕ ਦੇ ਨਜ਼ਦੀਕ ਦੀ ਇਹ ਘਟਨਾ ਹੈ, ਜਿੱਥੇ ਕਿ ਫਾਟਕ ਬੰਦ ਹੋਣ ਕਰਕੇ ਗੱਡੀ ਰੋਕੀ ਹੋਈ ਸੀ ਤੇ ਮੌਕਾ ਵੇਖ ਕੇ ਇਹਨਾਂ ਹਮਲਾਵਰਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਜਿਸ ਕਰਕੇ ਗੋਪੀ ਚੋਹਲਾ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਤਾਂ ਕਪੂਰਥਲਾ ਵਿਖੇ ਤਿੰਨ ਸੌ ਸੱਤ ਦੇ ਮੁਕੱਦਮੇ ਦੇ ਵਿੱਚ ਤਰੀਕ ਭੁਗਤਣ ਜਾ ਰਿਹਾ ਸੀ, ਪਰ ਇਹਨਾਂ ਹਮਲਾਵਰਾਂ ਨੇ ਪੂਰੀ ਬਿੜਕ ਰੱਖੀ ਤੇ ਮੌਕਾ ਵੇਖ ਕੇ ਮੌਤ ਦੇ ਘਾਟ ਉਤਾਰ ਦਿੱਤਾ ਗੋਪੀ ਚੋਹਲਾ। ਆਮ ਆਦਮੀ ਪਾਰਟੀ ਦਾ ਚੋਹਲਾ ਸਾਹਿਬ ਤੋਂ ਵਰਕਰ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਮਾਰ ਦਿੱਤਾ ਗਿਆ ਹੈ। ਇਸ ਵਾਰਦਾਤ ਤੋਂ ਬਾਅਦ ਸਾਰੇ ਤਰਨਤਾਰਨ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ ਕਿ ਕਿਵੇਂ ਇਸ ਤੋਂ ਪਹਿਲਾਂ ਹਰਿਆਣਾ ਦੇ ਵਿੱਚ ਵੀ ਇਨੈਲੋ ਦੇ ਸੂਬਾ ਪ੍ਰਧਾਨ ਨੂੰ ਜੋ ਹੈ ਗੋਲੀਆਂ ਮਾਰੀਆਂ ਗਈਆਂ, ਉਸ ਨੂੰ ਵੀ ਗੋਲੀਆਂ ਉਦੋਂ ਮਾਰੀਆਂ ਗਈਆਂ ਜਦੋਂ ਉਹ ਫਾਟਕਾਂ ਦੇ ਉੱਤੇ ਰੁਕਿਆ ਸੀ ਤੇ ਹੁਣ ਪੰਜਾਬ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਵਾਰਦਾਤ ਵਾਪਰੀ ਹੈ। ਫਾਟਕਾਂ ਦੇ ਉੱਤੇ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਹੈ ਆਮ ਆਦਮੀ ਪਾਰਟੀ ਦਾ ਵਰਕਰ ਗੋਪੀ ਚੋਹਲਾ, ਜਿਸ ਦੀ ਕਿ ਮੌਕੇ ਤੇ ਮੌਤ ਹੋ ਚੁੱਕੀ ਹੈ। ਅਫੜਾ ਤਫੜੀ ਵਾਲਾ ਮਾਹੌਲ ਬਣਿਆ ਹੋਇਆ ਹੈ, ਗੱਡੀ ਦੇ ਸ਼ੀਸ਼ੇ ਤੱਕ ਵੀ ਟੁੱਟੇ ਪਏ ਨੇ, ਇੱਥੋਂ ਤੱਕ ਕਿ ਜੋ ਹੈ ਗੋਲੀਆਂ ਦੇ ਛਰੇ ਵੀ ਜੋ ਸੜਕ ਦੇ ਉੱਤੇ ਪਏ ਹੋਏ ਵਿਖਾਈ ਦੇ ਰਹੇ ਨੇ। ਫਿਲਹਾਲ ਦੀ ਘੜੀ ਫਾਟਕ ਬੰਦ ਨੇ। ਤਾਂ ਆਖਿਰਕਾਰ ਇਹ ਸਾਰਾ ਹਾਦਸਾ ਕਿਵੇਂ ਵਾਪਰਿਆ, ਮੇਰੇ ਸਹਿਯੋਗੀ ਤਰਨਤਾਰਨ ਤੋਂ ਸ਼ੇਰੂ ਮਹਾਜਨ ਜੁੜੇ ਨੇ। ਜੀ ਮਹਾਜਨ, ਆਖੀ ਜੀ ਆਖਿਰਕਾਰ ਇਹ ਵੱਡੀ ਵਾਰਦਾਤ ਵਾਪਰੀ ਹੈ ਕਿ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ, ਕੀ ਕਾਰਨ ਹੈ?
ਜੀ ਬਿਲਕੁਲ ਜੀ, ਇਹ ਆਮ ਆਦਮੀ ਪਾਰਟੀ ਦਾ ਵਰਕਰ ਹੀ ਗੁਰਪ੍ਰੀਤ ਸਿੰਘ ਗੋਪੀ, ਜਿਹੜੇ ਗੁਰਪ੍ਰੀਤ ਸਿੰਘ ਚੋ- ਗੋਪੀ ਚੋਹਲੇ ਦੇ ਨਾਂ ਤੋਂ ਪਛਾਣਿਆ ਜਾਂਦਾ ਸੀਗਾ। ਇਹ ਅੱਜ ਜਿਹੜਾ ਕਿ ਸਵੇਰੇ ਤੜਕਸਾਰ ਤਕਰੀਬਨ ਜਿਹੜਾ ਕਿ ਨੌ ਵਜੇ ਤੋਂ ਬਾਅਦ ਜਿਹੜਾ ਕਿ ਘਰ ਦੇ ਵਿੱਚੋਂ ਚੱਲਿਆ ਤਾਂ ਉਹ ਆਪਣੇ ਇੱਕ ਕਪੂਰਥਲੇ ਜਾ ਰਿਹਾ ਸੀ ਆਪਣੀ ਕੋਰਟ ਦੇ ਵਿੱਚ ਤਰੀਕ ਭੁਗਤਣ ਵਾਸਤੇ। ਤਾਂ ਇੱਕ ਫਤਿਹਾਬਾਦ ਤੋਂ ਅੱਗੇ ਲੰਘਦਾ ਗੋਇੰਦਵਾਲ ਸਾਹਿਬ ਫਾਟਕ ਆਉਂਦਾ ਹੈ ਤੇ ਫਾਟਕ ਤੇ ਜਿਹੜਾ ਕਿ ਫਾਟਕ ਅੱਗੇ ਉਹ ਬੰਦ ਹੋ ਜਾਂਦਾ ਹੈ ਤਾਂ ਇੱਕ ਤਿੰਨ ਅਣਪਛਾਤੇ ਨੌਜਵਾਨ ਜਿਹੜਾ ਕਿ ਸਵਿਫਟ ਗੱਡੀ ਦੇ ਪਿੱਛੇ ਆਉਂਦੇ ਨੇ, ਤਾਂ ਉਹਨਾਂ ਵੱਲੋਂ ਜਿਹੜਾ ਕਿ ਗੋਪੀ ਚੋਹਲੇ ਤੇ ਜਿਹੜੀਆਂ ਚਾਰ ਤੋਂ ਪੰਜ ਫਾਇਰ ਕਰ ਦਿੱਤੇ ਜਾਂਦੇ ਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਜਿਹੜੇ ਕਿ ਗੱਡੀ ਸਵਾਰ ਹੈ, ਜਿਹੜੇ ਕਿ ਗੋਲੀਆਂ ਮਾਰ ਕੇ ਉਸੇ ਤਰ੍ਹਾਂ ਹੀ ਵਾਪਸ ਪਿੱਛੇ ਨੂੰ ਚਲੇ ਜਾਂਦੇ ਹਨ।
ਜੀ, ਇਸ ਨੂੰ ਪਹਿਲਾਂ ਕੋਈ ਧਮਕੀਆਂ ਵਗੈਰਾ ਵੀ ਮਿਲੀਆਂ ਸਨ?
ਬਿਲਕੁਲ ਜੀ, ਜੇ ਗੱਲ ਕਰੀ ਸੂਤਰਾਂ ਤੋਂ ਪਤਾ ਲੱਗਾ ਤਾਂ ਪਹਿਲਾਂ ਵੀ ਇਹਨੂੰ ਕਈ ਤਰ੍ਹਾਂ ਦੀਆਂ ਧਮਕੀਆਂ ਮਿਲ ਚੁੱਕੀਆਂ ਸਨ, ਤਾਂ ਉਸ ਤਰ੍ਹਾਂ ਦੇ ਇਹਨੂੰ ਫੋਨ ਵੀ ਆ ਚੁੱਕੇ ਸਨ ਧਮਕੀਆਂ ਦੇ। ਤਾਂ ਇਸ ਦੇ ਚੱਲਦਿਆਂ ਜਿਹੜਾ ਕਿ ਅੱਜ ਇਸ ਨੂੰ ਜਿਹੜਾ ਕਿ ਮੌਕੇ ਤੇ ਇਸ ਦੀ ਮੌਤ ਹੋ ਗਈ ਹੈ। ਜਿਹੜਾ ਕਿ ਫਾਟਕ ਤੇ ਇਸ ਟਾਈਮ ਇੱਥੇ ਸਾਡੇ ਕੋਲ ਡਿਪਟੀ ਗੋਇੰਦਵਾਲ ਸਾਹਿਬ ਤੇ ਡੀਐਸਪੀ ਡੀ ਸਾਹਿਬ ਵੀ ਮੌਕੇ ਤੇ ਪਹੁੰਚੇ ਹਨ, ਉਹਨਾਂ ਵੱਲੋਂ ਜਿਹੜੀ ਕਿ ਜਾਂਚ ਕੀਤੀ ਜਾ ਰਹੀ ਹੈ।
ਇਹ ਕਿਸੇ ਕੰਮ ਤੇ ਚੱਲੇ ਸਨ ਜਾਂ ਫਿਰ ਕਿਤੇ ਹੋਰ ਜਾ ਰਹੇ ਸਨ, ਜਿਸ ਕਰਕੇ ਇਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ ਹੈ?
ਘਰ ਤੋਂ ਆਪਣੇ ਘਰ ਤੋਂ ਇਹ ਕਪੂਰਥਲਾ ਕੋਰਟ ਦੇ ਵਿੱਚ ਜਾ ਰਹੇ ਸਨ ਆਪਣੀ ਤਰੀਕ ਭੁਗਤਣ ਵਾਸਤੇ।
ਜੀ, ਪਰਿਵਾਰ ਦੇ ਵਿੱਚ ਇਹਨਾਂ ਦੇ ਕੌਣ-ਕੌਣ ਹੈ?
ਬਿਲਕੁਲ ਜੀ, ਅਜੇ ਤੱਕ ਤਾਂ ਇਹ ਉਹਨਾਂ ਦਾ ਪਤਾ ਲੱਗਾ ਇਹਨਾਂ ਦਾ ਬੇਟਾ ਵੀ ਜਿਹੜਾ ਕਿ ਆਇਆ ਹੈ, ਉਸ ਵੱਲੋਂ ਵੀ ਰੋਸ ਕੀਤਾ ਜਾ ਰਿਹਾ ਹੈ ਵੀ ਕਿਸ ਤਰ੍ਹਾਂ ਦੀ ਘਟਨਾ ਮੇਰੇ ਜਿਹੜੇ ਕਿ ਫਾਦਰ ਨਾਲ ਵਾਪਰ ਚੁੱਕੀ ਹੈ। ਹਾਲੇ ਤੱਕ ਮੀਡੀਆ ਵੱਲੋਂ ਕੋਈ ਜਾਣਕਾਰੀ ਪੁਲਿਸ ਨਾ ਪੁਲਿਸ ਵੱਲੋਂ ਨਾ ਕਿਸੇ ਘਰ ਵੱਲੋਂ ਦਿੱਤੀ ਜਾ ਰਹੀ ਹੈ।
ਜੀ, ਜਿਸ ਵੇਲੇ ਇਹ ਹਮਲਾ ਕੀਤਾ ਗਿਆ, ਗੱਡੀ ਦੇ ਵਿੱਚ ਗੋਪੀ ਚੋਹਲਾ ਇਕੱਲੇ ਸਨ ਜਾਂ ਫਿਰ ਕੋਈ ਹੋਰ ਉਹਨਾਂ ਦੇ ਸਾਥੀ ਜਾਂ ਪਰਿਵਾਰਿਕ ਮੈਂਬਰ ਵੀ ਮੌਜੂਦ ਸਨ?
ਨਹੀਂ, ਬਿਲਕੁਲ ਜੀ, ਗੋਪੀ ਚੋਹਲਾ ਜਿਹੜੀ ਇਕੱਲੇ ਹੀ ਇੱਕ ਗੱਡੀ ਦੇ ਵਿੱਚ ਇਕੱਲੇ ਹੀ ਆ ਰਹੇ ਸਨ ਚੋਹਲੇ ਤੋਂ, ਤੇ ਇਹਨਾਂ ਦੇ ਜਿਹੜੇ ਸਾਥੀ ਜਿਹੜੇ ਕਿ ਗੋਇੰਦਵਾਲ ਸਾਹਿਬ ਇਹਨਾਂ ਦੀ ਵੇਟ ਕਰ ਰਹੇ, ਜਿਨ੍ਹਾਂ ਨੇ ਇਹਨਾਂ ਦੇ ਨਾਲ ਤਰੀਕ ਦੇ ਨਾਲ ਜਾਣਾ ਸੀਗਾ।
ਜੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਵੱਡੀ ਵਾਰਦਾਤ ਵਾਪਰੀ ਹੈ, ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਬੰਦ ਫਾਟਕਾਂ ਦਾ ਮੌਕਾ ਵੇਖ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ ਆਮ ਆਦਮੀ ਪਾਰਟੀ ਦੇ ਵਰਕਰ ਗੋਪੀ ਚੋਹਲਾ ਨੂੰ, ਜਿਹੜਾ ਕਿ ਆਪਣੇ ਘਰੋਂ ਤਾਂ ਤਰੀਕ ਭੁਗਤਣ ਦੇ ਲਈ ਗਿਆ ਸੀ, ਪਰ ਮੌਕਾ ਵੇਖ ਕੇ ਹਮਲਾਵਰਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਚੋਹਲਾ ਸਾਹਿਬ ਦੇ ਵਿੱਚ, ਤਰਨਤਾਰਨ ਦੇ ਵਿੱਚ ਕਾਫੀ ਜ਼ਿਆਦਾ ਮੰਨਿਆ ਪਰਮੰਨਿਆ ਨਾਮ ਮੰਨਿਆ ਜਾਂਦਾ ਹੈ। ਉਂਝ ਨਾਮ ਤਾਂ ਗੁਰਪ੍ਰੀਤ ਹੈ, ਪਰ ਲੋਕਾਂ ਦੇ ਵਿੱਚ ਜੋ ਪਪੂਲੈਰਿਟੀ ਇਸ ਨੇ ਖੱਟੀ ਹੈ, ਗੋਪੀ ਚੋਹਲਾ ਦੇ ਨਾਮ ਤੋਂ ਖੱਟੀ ਹੈ। ਲੋਕਾਂ ਦੇ ਵਿੱਚ ਜੋ ਹੈ ਕਾਫੀ ਜ਼ਿਆਦਾ ਇਹ ਸ਼ਖਸ ਪ੍ਰਸਿੱਧ ਮੰਨਿਆ ਜਾਂਦਾ ਸੀ। ਆਮ ਆਦਮੀ ਪਾਰਟੀ ਦਾ ਵਰਕਰ ਹੈ, ਜਿਸ ਨੂੰ ਕਿ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਹਮਲਾ ਵੀ ਉਸ ਵੇਲੇ ਕੀਤਾ ਗਿਆ ਜਦੋਂ ਉਹ ਸਵੇਰੇ ਆਪਣੇ ਘਰੋਂ ਤਿਆਰ ਹੋ ਕੇ ਕਪੂਰਥਲਾ ਵਿਖੇ ਤਰੀਕ ਭੁਗਤਣ ਦੇ ਲਈ ਜਾ ਰਿਹਾ ਸੀ, ਪਰ ਐਨ ਮੌਕੇ ਦੇ ਉੱਤੇ ਇਹਨਾਂ ਹਮਲਾਵਰਾਂ ਦੇ ਹੱਥ ਗੇਮ ਆ ਜਾਂਦੀ ਹੈ। ਜਦੋਂ ਫਾਟਕ ਬੰਦ ਹੁੰਦੇ ਨੇ ਤਾਂ ਗੋਪੀ ਨੇ ਫਾਟਕ ਬੰਦ ਹੋਣ ਕਰਕੇ ਆਪਣੀ ਗੱਡੀ ਬੰਦ ਕਰਕੇ ਫਾਟਕਾਂ ਦੇ ਕੋਲ ਖੜਾ ਦਿੱਤੀ। ਇਸ ਦਰਮਿਆਨ ਇਹਨਾਂ ਹਮਲਾਵਰਾਂ ਨੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਗੋਪੀ ਚੋਹਲਾ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਜਿਸ ਵੇਲੇ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਸੀ, ਇਕੱਲਾ ਜਾ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਕੋਰਟ ਦੇ ਵਿੱਚ ਤਰੀਕ ਭੁਗਤਣ ਦੇ ਲਈ ਜਾ ਰਿਹਾ ਸੀ ਤੇ ਇਸ ਦੇ ਕੁਝ ਸਾਥੀ ਗੋਇੰਦਵਾਲ ਸਾਹਿਬ ਵਿਖੇ ਇਸ ਦੀ ਇੰਤਜ਼ਾਰ ਕਰ ਰਹੇ ਸਨ ਕਿ ਗੋਪੀ ਚੋਹਲਾ ਆਏਗਾ ਤੇ ਇਕੱਠੇ ਜਾਵਾਂਗੇ, ਪਰ ਉਹਨਾਂ ਸਾਥੀਆਂ ਨੂੰ ਨਹੀਂ ਪਤਾ ਸੀ ਕਿ ਹੁਣ ਗੋਪੀ ਚੋਹਲਾ ਕਦੇ ਵੀ ਵਾਪਸ ਨਹੀਂ ਆਏਗਾ। ਪੁਲਿਸ ਦੇ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ ਹੋਏ ਨੇ, ਅਫੜਾ ਤਫੜੀ ਵਾਲਾ ਮਾਹੌਲ ਹੈ। ਫਿਲਹਾਲ ਦੀ ਘੜੀ ਇਹ ਫਾਟਕ ਜਿਹੜੇ ਹੈ ਬੰਦ ਕੀਤੇ ਹੋਏ ਨੇ। ਗੋਇੰਦਵਾਲ ਫਤਿਹਾਬਾਦ ਫਾਟਕ ਤੇ ਇਹ ਹਾਦਸਾ ਵਾਪਰਿਆ, ਜਿੱਥੇ ਕਿ ਹਮਲਾਵਰ ਸਵਿਫਟ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ, ਸ਼ਰੇਆਮ ਗੋਲੀਆਂ ਚਲਾਈਆਂ ਗਈਆਂ, ਇੱਕ ਤੋਂ ਬਾਅਦ ਇੱਕ ਗੋਲੀਆਂ ਚਲਾਈਆਂ, ਕਈ ਗੋਲੀਆਂ ਸਿੱਧੀਆਂ ਵੱਜੀਆਂ ਗੋਪੀ ਚੋਹਲਾ ਦੇ, ਜਿਸ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਤਾਂ ਗੋਲੀਆਂ ਚਲਾਉਣ ਤੋਂ ਬਾਅਦ ਪੁਲਿਸ ਦੇ ਹੱਥੇ ਨਾ ਚੜ੍ਹ ਸਕਣ ਇਹਨਾਂ ਹਮਲਾਵਰ ਜਿਹੜੇ ਹੈ ਉਸੇ ਸਵਿਫਟ ਗੱਡੀ ਦੇ ਵਿੱਚ ਸਵਾਰ ਹੋ ਕੇ ਵਾਪਿਸ ਭੱਜ ਜਾਂਦੇ ਨੇ। ਤਾਂ ਪੁਲਿਸ ਮੌਕੇ ਤੇ ਪਹੁੰਚੀ ਹੈ, ਜਾਂਚ ਪੜਤਾਲ ਕਰ ਰਹੀ ਹੈ ਕਿ ਇਹ ਹਮਲਾਵਰ ਕੌਣ ਸਨ। ਮਿਲੀ ਜਾਣਕਾਰੀ ਦੇ ਮੁਤਾਬਿਕ, ਸਾਡੇ ਸਹਿਯੋਗੀ ਦੇ ਮੁਤਾਬਿਕ ਕਿ ਆਖਿਰਕਾਰ ਇਸ ਗੋਪੀ ਚਾਵਲਾ ਨੂੰ ਪਹਿਲਾਂ ਵੀ ਕਈ ਵਾਰ ਧਮਕੀਆਂ ਆ ਚੁੱਕੀਆਂ ਨੇ, ਥ੍ਰੈਟ ਕਾਲਸ ਆ ਚੁੱਕੀਆਂ ਨੇ। ਤਾਂ ਇਸ ਨੂੰ ਲੈ ਕੇ ਸਸਪੈਂਸ ਬਣਿਆ ਹੋਇਆ ਹੈ ਕਿ ਧਮਕੀਆਂ ਆਉਣ ਦੇ ਬਾਵਜੂਦ ਕੀ ਪੁਲਿਸ ਨੂੰ ਇਸ ਦੀ ਸ਼ਿਕਾਇਤ ਦਿੱਤੀ ਗਈ ਸੀ ਜਾਂ ਨਹੀਂ। ਜੇਕਰ ਸ਼ਿਕਾਇਤ ਦਿੱਤੀ ਹੋਈ ਸੀ ਤਾਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕਿਉਂ ਨਹੀਂ ਕੀਤੇ ਗਏ? ਗੱਡੀ ਦੇ ਵਿੱਚ ਇਕੱਲੇ ਕਿਉਂ ਸਵਾਰ ਸਨ ਗੋਪੀ ਚੋਹਲਾ? ਬਹੁਤ ਸਾਰੇ ਸਵਾਲ ਇਹ ਖੜੇ ਹੋ ਜਾਂਦੇ ਨੇ ਕਿ ਆਖਿਰਕਾਰ ਕਿਵੇਂ ਫਾਟਕਾਂ ਦੇ ਉੱਤੇ ਖੜੇ ਆਪਣੀ ਗੱਡੀ ਦੇ ਵਿੱਚ ਬੈਠੇ ਗੋਪੀ ਚੋਹਲਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਆਮ ਆਦਮੀ ਪਾਰਟੀ ਦਾ ਕਾਫੀ ਜ਼ਿਆਦਾ ਮੰਨਿਆ ਪਰਮੰਨਿਆ ਚਿਹਰਾ ਮੰਨਿਆ ਜਾਂਦਾ ਹੈ ਗੋਪੀ ਚੋਹਲਾ ਦੇ ਨਾਮ ਤੋਂ, ਇਸ ਨੇ ਜੋ ਹੈ ਲੋਕਾਂ ਦੇ ਵਿੱਚ ਪ੍ਰਸਿੱਧੀ ਖੱਟੀ ਹੈ, ਪਰ ਅੱਜ ਉਸ ਨੂੰ ਸਵੇਰੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਨੌਂ ਵਜੇ ਦੇ ਕਰੀਬ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਕਿ ਸ਼ਰੇਆਮ ਗੋਲੀਆਂ ਚਲਾਈਆਂ ਨੇ। ਕਿੰਨੀਆਂ ਗੋਲੀਆਂ ਚਲਾਈਆਂ ਨੇ, ਇਸ ਬਾਰੇ ਕੋਈ ਵੀ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆ ਸਕੀ। ਪੁਲਿਸ ਵੀ ਇਸ ਮਾਮਲੇ ਦੇ ਵਿੱਚ ਅਜੇ ਤੱਕ ਕੁਝ ਵੀ ਕਹਿਣ ਤੋਂ ਗੁਰੇਜ਼ ਕਰਦੀ ਹੋਈ ਵਿਖਾਈ ਦੇ ਰਹੀ ਹੈ, ਪਰ ਆਲਾ ਅਧਿਕਾਰੀ ਪੁਲਿਸ ਦੇ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਐਕਸਕਲੂਸਿਵ ਤਸਵੀਰਾਂ ਤੁਹਾਨੂੰ ਐਨ ਮੌਕੇ ਦੀਆਂ ਦਿਖਾ ਰਹੇ ਹਾਂ ਕਿ ਕਿਵੇਂ ਫਾਟਕਾਂ ਦੇ ਉੱਤੇ ਖੜੀ ਗੱਡੀ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਇੱਕ ਤੋਂ ਬਾਅਦ ਇੱਕ ਕਈ ਫਾਇਰ ਕੀਤੇ ਗਏ, ਜਿਸ ਤੋਂ ਬਾਅਦ ਗੋਪੀ ਚੋਹਲਾ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਆਖਿਰਕਾਰ ਹੁਣ ਇਸ ਵੇਲੇ ਉਹਨਾਂ ਦਾ ਪੁੱਤਰ ਵੀ ਪਹੁੰਚਿਆ, ਜਿਨ੍ਹਾਂ ਦੇ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ ਕਿ ਕਿਵੇਂ ਉਸ ਦਾ ਪਿਓ ਘਰੋਂ ਤਾਂ ਤਰੀਕ ਭੁਗਤਣ ਦੇ ਲਈ ਗਿਆ ਸੀ, ਪਰ ਰਸਤੇ ਦੇ ਵਿੱਚ ਇਸ ਤਰ੍ਹਾਂ ਹਮਲਾ ਕਰ ਦਿੱਤਾ ਜਾਏਗਾ, ਮੌਤ ਦੇ ਘਾਟ ਉਤਾਰ ਦਿੱਤਾ ਜਾਏਗਾ, ਇਸ ਦਾ ਪਰਿਵਾਰ ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਏਗਾ। ਸ਼ਰੇਆਮ ਗੋਲੀਆਂ ਦੇ ਨਾਲ ਭੁੰਨਿਆ ਹੈ, ਕਿਉਂਕਿ ਇਸ ਤੋਂ ਪਹਿਲਾਂ ਹਰਿਆਣਾ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਸੀਨ ਬਣਿਆ ਸੀ। ਇੱਕ ਵੱਡੇ ਲੀਡਰ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਸ ਵੇਲੇ ਉਤਾਰਿਆ ਗਿਆ ਜਦੋਂ ਉਹ ਫਾਟਕਾਂ ਦੇ ਉੱਤੇ ਖੜੇ ਸਨ। ਬੰਦ ਫਾਟਕਾਂ ਦਾ ਫਾਇਦਾ ਚੁੱਕਿਆ ਸੀ ਹਰਿਆਣਾ ਦੇ ਵਿੱਚ ਵੀ, ਤੇ ਹੁਣ ਉਸੇ ਤਰ੍ਹਾਂ ਦਾ ਸੇਮ ਸੀਨ, ਅਜੇ ਉਸ ਘਟਨਾ ਨੂੰ ਹਫਤਾ ਵੀ ਨਹੀਂ ਵਾਪਰਿਆ ਤੇ ਦੂਜੀ ਵਾਰ ਅਜਿਹਾ ਸੀਨ ਪੰਜਾਬ ਦੇ ਵਿੱਚ ਦੁਬਾਰਾ ਬਣ ਚੁੱਕਿਆ ਹੈ ਕਿ ਕਿਵੇਂ ਆਮ ਆਦਮੀ ਪਾਰਟੀ ਦਾ ਵਰਕਰ ਗੋਪੀ ਚੋਹਲਾ, ਜਿਹੜਾ ਕਿ ਕਪੂਰਥਲਾ ਜਾ ਰਿਹਾ ਸੀ ਤਰੀਕ ਭੁਗਤਣ ਦੇ ਲਈ ਗੋਇੰਦਵਾਲ ਸਾਹਿਬ, ਉਸ ਦੇ ਸਾਥੀ ਖੜੇ ਸਨ ਕਿ ਗੋਪੀ ਆਵੇਗਾ, ਅਸੀਂ ਇਕੱਠੇ ਤਰੀਕ ਭੁਗਤਣ ਤੇ ਜਾਂ ਕਿਤੇ ਹੋਰ ਜਾਵਾਂਗੇ, ਪਰ ਜਦੋਂ ਫਾਟਕਾਂ ਦੇ ਉੱਤੇ ਗੱਡੀ ਰੋਕੀ ਗਈ ਤਾਂ ਇਹਨਾਂ ਹਮਲਾਵਰਾਂ ਨੇ ਸਵਿਫਟ ਗੱਡੀ ਚੋਂ ਉਤਰ ਕੇ ਇੱਕ ਤੋਂ ਬਾਅਦ ਇੱਕ ਕਈ ਗੋਲੀਆਂ ਚਲਾਈਆਂ, ਜਿਸ ਤੋਂ ਬਾਅਦ ਗੋਪੀ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ। ਤਾਂ ਫਾਟਕ ਫਿਲਹਾਲ ਦੀ ਘੜੀ ਬੰਦ ਨੇ। ਮੌਕੇ ਤੇ ਪਰਿਵਾਰਿਕ ਮੈਂਬਰ ਪਹੁੰਚੇ ਹੋਏ ਨੇ। ਗੋਪੀ ਨੂੰ ਇਸ ਹਾਲਾਤ ਦੇ ਵਿੱਚ ਦੇਖ ਕੇ ਭੁੱਬਾ ਮਾਰ ਰੋਂਦਾ ਹੋਇਆ ਪਰਿਵਾਰ ਨਹੀਂ ਦੇਖਿਆ ਜਾ ਰਿਹਾ। ਗੱਡੀ ਦੇ ਸ਼ੀਸ਼ੇ ਤੱਕ ਵੀ ਪੂਰੀ ਤਰ੍ਹਾਂ ਭੰਨ ਦਿੱਤੇ ਗਏ ਨੇ। ਗੋਲੀਆਂ ਦੇ ਛਰੇ ਜਿਹੜੇ ਆ ਉਹ ਸੜਕ ਦੇ ਉੱਤੇ ਪਏ ਹੋਏ ਵਿਖਾਈ ਦੇ ਰਹੇ ਨੇ। ਤਾਂ ਮੌਕੇ ਦੀਆਂ ਤਸਵੀਰਾਂ, ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਇਸ ਵੇਲੇ ਮੌਜੂਦਾ ਹਾਲਾਤ ਗੋਇੰਦਵਾਲ ਫਤਿਹਾਬਾਦ ਦੇ ਫਾਟਕਾਂ ਦੇ ਉੱਤੇ ਕੀ ਬਣੇ ਹੋਏ ਨੇ, ਕਿਵੇਂ ਗੋਲੀਆਂ ਚਲਾਈਆਂ ਗਈਆਂ। ਇੰਨੀਆਂ ਜ਼ਿਆਦਾ ਗੋਲੀਆਂ ਚਲਾਈਆਂ ਗਈਆਂ ਕਿ ਗੋਪੀ ਨੇ ਮੌਕੇ ਦੇ ਉੱਤੇ ਹੀ ਦਮ ਤੋੜ ਦਿੱਤਾ। ਫਾਟਕਾਂ ਦੇ ਉੱਤੇ ਸ਼ਰੇਆਮ ਗੋਪੀ ਚਾਲਾ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ, ਜਿਸ ਵੇਲੇ ਉਹ ਕਪੂਰਥਲਾ ਤਰੀਕ ਭੁਗਤਣ ਦੇ ਲਈ ਜਾ ਰਿਹਾ ਸੀ, ਪਰ ਮੌਕਾ ਵੇਖ ਕੇ ਇਹਨਾਂ ਹਮਲਾਵਰਾਂ ਨੇ ਵੇਖਿਆ ਕਿ ਅੱਜ ਗੋਪੀ ਇਕੱਲਾ ਹੈ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਜਿਸ ਤਰ੍ਹਾਂ ਜੇਕਰ ਸਿੱਧੂ ਮੂਸੇਵਾਲਾ ਦੀ ਗੱਲ ਕੀਤੀ ਜਾਵੇ ਤਾਂ ਉਸ ਘਟਨਾਕ੍ਰਮ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਹੀ ਸੀਨ ਵਾਪਰਿਆ ਸੀ ਕਿ ਇਹਨਾਂ ਹਮਲਾਵਰਾਂ ਦੇ ਵੱਲੋਂ ਪੂਰੀ ਬਿੜਕ ਰੱਖੀ ਜਾਂਦੀ ਹੈ ਤੇ ਜਦੋਂ ਮੂਸੇਵਾਲਾ ਬਿਨਾਂ ਸਿਕਿਉਰਿਟੀ ਦੇ ਘਰੋਂ ਨਿਕਲਦਾ ਹੈ ਤੇ ਐਨ ਮੌਕਾ ਵੇਖ ਕੇ ਉਸ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਦੂਜਾ ਵੱਡਾ ਸੀਨ ਜਿਹੜਾ ਇਸ ਵੇਲੇ ਗੋਇੰਦਵਾਲ ਫਤਿਹਾਬਾਦ ਦੇ ਫਾਟਕਾਂ ਦੇ ਉੱਤੇ ਬਣਦਾ ਹੋਇਆ ਵਿਖਾਈ ਦੇ ਰਿਹਾ ਹੈ ਕਿ ਕਿਵੇਂ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ, ਜਿਸ ਵੇਲੇ ਗੋਪੀ ਆਪਣੀ ਗੱਡੀ ਦੇ ਵਿੱਚ ਇਕੱਲਾ ਡਰਾਈਵ ਕਰਕੇ ਤਰੀਕ ਭੁਗਤਣ ਦੇ ਲਈ ਜਾ ਰਿਹਾ ਸੀ। ਅੱਧ ਰਸਤੇ ਦੇ ਵਿੱਚ ਉਸ ਦੇ ਦੋਸਤ ਉਸ ਦਾ ਇੰਤਜ਼ਾਰ ਕਰ ਰਹੇ ਸਨ ਕਿ ਗੋਪੀ ਆਵੇਗਾ, ਫਿਰ ਇਕੱਠੇ ਜਾਵਾਂਗੇ, ਪਰ ਫਾਟਕਾਂ ਦੇ ਉੱਤੇ ਇਹ ਸਾਰਾ ਘਟਨਾਕ੍ਰਮ ਵਾਪਰ ਜਾਏਗਾ ਕਿਸੇ ਨੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਏਗਾ। ਪਰਿਵਾਰ ਨੂੰ ਵੀ ਆਖ ਕੇ ਤੁਰਿਆ ਸੀ ਕਿ ਮੈਂ ਚੱਲਿਆ, ਸ਼ਾਮ ਨੂੰ ਘਰ ਆ ਜਾਵਾਂਗਾ, ਪਰ ਹੁਣ ਗੋਪੀ ਕਦੇ ਵੀ ਵਾਪਸ ਨਹੀਂ ਆਏਗਾ ਕਿਉਂਕਿ ਹਮਲਾਵਰਾਂ ਦੇ ਹੱਥੇ ਚੜ੍ਹ ਚੁੱਕਿਆ ਹੈ। ਬੰਦ ਫਾਟਕਾਂ ਦਾ ਮੌਕਾ ਵੇਖ ਕੇ ਇਹਨਾਂ ਹਮਲਾਵਰਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਗੋਪੀ ਚੋਲਾ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ।